ਤੇ ਵੀ ਅ, ਪਤਾ ਨਹੀਂ ਆਪਾਂ ਐਵੇਂ ਹੀ ਵੜ ਗਏ, ਕਿਸੇ ਨੇ ਰੋਕ ਲਿਆ ਉਹ ਤਾਂ ਕੁਛ ਤਾਂ ਮਤਲਬ ਅ,
ਆ ਪਰ ਮੋਹਰ ਤੇ ਲੱਗਣੀ ਸੀ ਨਾ ਐਂਟਰੀ ਦੀ।
ਨਹੀਂ, ਐਂਟਰੀ ਦੀ ਕੋਈ ਮੋਹਰ ਨਹੀਂ ਲੱਗੀ। ਪਾਸ ਪਾਸਪੋਰਟ ਹੀ ਉਦੋਂ ਤਾਂ ਸਾਡੇ ਕੋਲੇ ਪਾਸਪੋਰਟ ਹੀ ਹੈ ਨਹੀਂ ਸੀ, ਲੈ ਕੇ ਨਹੀਂ ਗਏ ਸੀ ਪਾਸਪੋਰਟ ਅਸੀਂ, ਆਧਾਰ ਕਾਰਡ ਸੀ ਸਾਡੇ ਤਾਂ।
ਪਰ ਲੱਗ ਦੇ ਪਤਾ ਨਹੀਂ, ਮੋਹਰ ਤੇ ਲੱਗਦੀ ਮੇਰੇ ਖਿਆਲ ਨਾਲ।
ਪਾਸ ਨਹੀਂ, ਐਂਟਰੀ ਨੇਪਾਲ ਦੀ ਕੋਈ ਐਂਟਰੀ ਨਹੀਂ, ਪਾਸਪੋਰਟ ਹੀ ਹੈ ਨਹੀਂ ਸੀ ਸਾਡੇ ਕੋਲ।
ਅੱਛਾ, ਚਲੋ ਇਹ ਵਾਕਿਆ ਉਹ ਕਿਤੇ ਕੋਈ ਭੁਲੇਖਾ ਲੱਗ ਗਿਆ ਜਾਂ ਕੀ ਹੋ ਗਿਆ।
ਅਸੀਂ ਪਤਾ ਨਹੀਂ, ਪਰ ਫੇਰ ਸ਼ਾਇਦ ਸਾਨੂੰ ਬਾਰਡਰ ਤੋਂ ਮੋੜ ਦਿੰਦੇ, ਪਰ ਸਾਡੇ ਕੋਲ ਪਾਸਪੋਰਟ ਹੈ ਨਹੀਂ ਸੀ।
ਅੱਛਾ।
ਤੇ ਅਸੀਂ ਸਾਡੇ ਤੋਂ ਕੁਝ ਦੇਖਿਆ ਵੀ ਨਹੀਂ ਗਿਆ।
ਹਾਂ।
ਅਸੀਂ ਜੇ ਅਹ, ਹੋ ਸਕਦਾ ਦੇ ਦਿਓ ਨਾ, ਪਤਾ ਨਹੀਂ ਅਸੀਂ ਕੋਈ ਚਲਾਕੀ ਨਾਲ ਵੀ ਨਹੀਂ ਨਿਕਲੇ। ਅਸੀਂ ਨਾਰਮਲੀ ਜਿੱਦਾਂ ਤੁਰੇ, ਹੁਣ ਬੈ- ਐਡਾ ਬੈਗ ਚੱਕ ਕੇ ਐ ਲੁਕ ਲੁੱਕ ਕੇ ਵੀ ਨਹੀਂ ਜਾ ਸਕਦੇ ਵੀ ਆਪ।
ਨਹੀਂ, ਆਉਂਦੀ ਵਾਰੀ ਵੀ ਨਹੀਂ ਚੈੱਕ ਹੋਇਆ?
ਆਉਂਦੀ ਵਾਰੀ ਟਰੱਕ ਤੇ ਸੀ ਸਿੱਧਾ ਏਦਾਂ ਹੀ ਟਰੱਕ ਟਰੱਕ ਵਾਲੇ ਨੂੰ ਉਹਨੂੰ ਡਾਕੂਮੈਂਟ ਪੁੱਛੇ ਤੇ ਆ ਗਏ ਅਸੀਂ।
ਅੱਛਾ।
ਆਉਂਦੇ ਹੋਏ ਸਾਨੂੰ ਟਰੱਕ ਸਿੱਧਾ ਅਹ, ਲ- ਅਹ, ਲਖਨਊ ਤੱਕ, ਲਖਨਊ ਵਿੱਚ ਦੀ ਆਏ ਸੀਗੇ ਅਸੀਂ ਆਉਂਦੇ ਹੋਏ।
ਹਾਂ।
ਤੇ ਉਹ ਟਰੱਕ ਸਾਨੂੰ ਲਖਨਊ ਤੱਕ ਮਿਲਿਆ ਸੀ। ਲਖਨਊ ਦੇ ਵਿੱਚ ਰਾਤ ਨੂੰ ਐਂਟਰੀ ਕਰਨੀ ਪੈਂਦੀ ਹੈ।
ਔਰ ਨਹੀਂ ਲੱਗਦਾ ਵੀਜ਼ਾ, ਅਸੀਂ ਵੀ ਗਏ ਸਾਂ, ਮੇਰੇ ਖਿਆਲ ਨਾਲ ਉੱਥੇ ਨਹੀਂ ਲੱਗਦਾ।
ਹਾਂ, ਨਹੀਂ ਲੈਂਦਾ ਉਹ, ਉਹਨਾਂ ਨੂੰ ਲੱਗਿਆ ਨਹੀਂ ਕੁਛ ਵੀ। ਅਸੀਂ ਉੱਥੋਂ ਐਂ ਕ੍ਰਾਸ।
ਉਹ ਚੈੱਕ ਪੋਸਟ ਤੇ ਬਸ ਸਮਾਨ ਤੇ ਆਧਾਰ ਕਾਰਡ ਚੈੱਕ ਕਰਦੇ ਵੀ ਇੰਡੀਅਨ ਨੈਸ਼ਨੈਲਿਟੀ ਹੈ।
ਹਾਂ, ਨਹੀਂ ਸਾਡਾ ਉਹ ਵੀ ਨਹੀਂ ਚੈੱਕ, ਪਤਾ ਨਹੀਂ ਕਾਹਤੋਂ ਚੈੱਕ ਨਹੀਂ ਹੋਇਆ। ਤੇ ਉਹ ਜੋ ਵੀ ਅਸੀਂ ਸੀਗਾ ਬੈਗ ਅਸੀਂ ਇੱਦਾਂ ਹੀ ਲੈ ਕੇ ਅਸੀਂ ਨਿਕਲੇ ਆ। ਅਸੀਂ ਪਰਲੇ ਪਾਸੇ ਜਾ ਕੇ ਅਸੀਂ ਆਖਿਆ ਵੀ ਆਪਾਂ ਹੁਣ ਸਿਮ ਸੁਮ ਤਾਂ ਲੈ ਲਈਏ, ਚੱਲ ਇੱਧਰ ਆਪਣਾ ਨੈਟਵਰਕ ਨਹੀਂ ਆ ਰਿਹਾ ਸੀ।
ਹੂੰ ਹੂੰ।
ਉੱਥੇ ਸਿਮ ਲੈਤੇ।